ਹਾਂਜੀ, ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਜੀ, ਪਤਿਤ ਪਵਿੱਤ ਭਏ RAM ਕਹਿਤ ਹੀ ਰਹਾਉ।
ਉਹ ਕਹਿੰਦਾ ਬਈ ਨਾਮਦੇਵ ਕਹਿੰਦਾ ਬਈ ਮੈਨੂੰ ਇੱਕ ਆਦਮੀ ਦੀ ਗੱਲ ਦੱਸੋ
ਹੂੰ।
ਵੀ ਰਿਕਾਰਡ ਤੇ ਹੋ ਗਈ ਤੁਹਾਡੇ ਕੋਲ, ਸਾਰੇ ਗ੍ਰੰਥ ਪੜ੍ਹ ਕੇ ਹੋ ਕੇ ਦੱਸੋ ਵੀ ਜਿਹਨੂੰ ਰਾਮ ਮਿਲ ਗਿਆ ਉਹ ਕਲੰਕ, ਉਹਦਾ ਕਲੰਕ ਨਾ ਧੋਤਾ ਗਿਆ ਹੋਵੇ।
ਅੱਛਾ ਜੀ। ਹੂੰ ਹੂੰ। ਅੱਛਾ ਜੀ।
ਰਾਮ ਨਾਮ ਮਿਲ ਗਿਆ ਜਿਹਨੂੰ, ਉਹਦਾ ਕਲੰਕ ਧੋਤਾ ਗਿਆ।
ਹਾਂ ਹਾਂ।
ਸਾਡੇ ਸਾਰੇ ਗ੍ਰੰਥ ਮੰਨਦੇ ਕੀ ਐਸਾ ਨਹੀਂ ਚਾਂਸ ਹੋਇਆ ਕਿ ਰਾਮ ਨਾਮ ਲੈ ਲਿਆ, ਕਲੰਕ ਲਿਆ ਨਹੀਂ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਕੌਣ ਕੋ ਕਲੰਕ ਰਹੇ ਉਹ ਨਾ ਰਾਮ ਨਾਮ ਲੇਤ ਹੀ
ਲੇਤ ਅੱਖਰ ਸਮਝਾਓ ਥੋੜਾ ਡਿਟੇਲ ਚ, ਲੋਕਾਂ ਨੂੰ ਐਂ ਲੱਗਦਾ ਵੀ ਮੂੰਹ ਤੋਂ ਬੋਲਣਾ ਲੇਤ ਹੋ ਗਿਆ।
ਪ੍ਰਾਪਤ ਕਰਨਾ, ਕਰ ਲੈਣਾ।
ਪ੍ਰਾਪਤ ਕਰਨਾ।
ਰਾਮ ਨਾਮ ਦੀ ਸੋਝੀ ਆ ਜਾਣੀ, ਰਾਮ ਨਾਮ ਦੀ ਸੋਝੀ ਆ ਜਾ।
ਹਾਂਜੀ। ਠੀਕ ਹੈ ਜੀ, ਐ ਨਹੀਂ ਵੀ ਮੂਹਰੇ ਉੱਚਰਦੀ।
ਰਾਮ ਕਹਿ ਦੇਣਾ ਰਾਮ ਨਹੀਂ ਹੈ।
ਠੀਕ ਹੈ ਜੀ।
ਰਾਮ ਲੇਤ ਦਾ ਮਤਲਬ ਹੈ ਰਾਮ ਦਾ ਗਿਆਨ ਲੈ ਲੈਣਾ।
ਹੂੰ ਹੂੰ।
ਰਾਮ ਨਾਮ, ਨਾਮ ਦਾ ਅਰਥ ਹੈ ਗਿਆਨ।
ਠੀਕ ਹੈ ਜੀ।
ਰਾਮ ਬਾਰੇ ਸਭ ਕੁਝ ਜਾਣ ਲੈਣਾ।
ਹੂੰ ਹੂੰ।
ਰਾਮ ਕਦੋਂ ਤੋਂ ਇਹ ਗਰਭ ਚ ਆਇਆ ਹੋਇਆ, ਤੇ ਜਿਹਦੀ ਪੋਜੀਸ਼ਨ ਕੀ ਸੀ, ਦੁਆਪਰ ਚ ਕੀ, ਹੁਣ ਕੀ ਹੈ, ਕਿਵੇਂ ਛੁਟਕਾਰਾ ਹੋਊ, ਕਿਉਂ ਇਹ ਇੱਥੇ ਪੈ ਗਿਆ, ਇਹ ਸਾਰੀ ਜਿਹੜੀ ਜਾਣਕਾਰੀ ਹੈ ਇਹ ਜਿਹਨੂੰ ਹੋ ਜਵੇ ਉਹਨੇ ਰਾਮ ਨਾਮ ਲੈ ਲਿਆ।
ਠੀਕ ਹੈ ਜੀ। ਲੈ ਲਿਆ, ਠੀਕ ਹੈ ਜੀ। ਪਤਿਤ ਪਵਿੱਤ ਹੋਏ RAM ਨਾਮ ਕਹਿਤ ਹੀ।
ਕਹਿੰਦੇ ਰਾਮ ਨਾਮ ਕਹਿਣਾ, ਜਿਹਨੇ ਕਹਿ ਦਿੱਤਾ ਨਾ, ਕਹਿ ਦਿੱਤਾ, ਉਚਾਰਨ ਕਰਤਾ, ਉਹ ਪਤ ਤੋਂ ਪਵਿੱਤਰ ਹੋ ਜਾਂਦਾ।
ਅੱਛਾ ਜੀ।
ਜਿਹਨੇ ਬ੍ਰਹਮ ਗਿਆਨ ਸਮਝ ਕੇ ਉਚਾਰਨ ਕਰਤਾ, ਜਿਹਦੇ ਮੂੰਹ ਤੋਂ ਨਿਕਲ ਗਿਆ ਰਾਮ,
ਕਹਿਣ ਦਾ ਮਤਲਬ ਕਥਾ ਕਰਤੀ ਉਹਦੀ।
ਜੇ ਮੁਖ ਨਿਕਲਸੇ ਰਾਮ, ਸੁਪਨੇ ਜੋ ਬਰਲਾਏ ਜੇ ਮੁਖ ਨਿਕਸੇ ਰਾਮ।
ਹਾਂ। ਠੀਕ ਹੈ ਜੀ।
ਕਹਿੰਦਾ ਦੇਹੀ ਕਿਸ ਕੀ ਬਪਰੀ ਪਵਿੱਤਰ ਹੋਏਗੋ ਗ੍ਰਾਮ।
ਰਾਮ, ਠੀਕ ਹੈ।
ਉਹਦਾ ਆਪਣਾ ਹਿਰਦਾ ਕੀ, ਉਹਦਾ ਪੂਰਾ ਗ੍ਰਾਮ ਪਵਿੱਤਰ ਕਰ ਦਿੰਦਾ।
ਹੂੰ ਹੂੰ।
ਉਹ ਲੋਕਾਂ ਨੂੰ ਸਮਝਾ ਦਿੰਦਾ, ਸਾਰੇ ਗ੍ਰਾਮ ਪਵਿੱਤਰ ਹੋ ਜਾਂਦਾ।
ਹਾਂ।
ਜੇ ਨਹੀਂ ਲੈਂਦਾ, ਜੇ ਜਾਣਿਆ ਨਹੀਂ ਰਾਮ ਕਾ ਨਾਮ ਲੋਕਾਂ ਨੇ, ਨਾਮ ਨਾ ਜਾਣਿਆ ਰਾਮ ਕਾ ਮੂੜੇ, ਫਿਰ ਪਾਛੇ ਪਛਤਾਏ ਰੇ।
ਹੂੰ
ਮੂੜਾ ਕੌਣ ਹੈ? ਮੂੜਾ ਪੰਡਤ, ਮੂਰਖ ਪੰਡਤ, ਵਿਦਵਾਨ ਮੂੜਾ।
ਹੂੰ। ਹੂੰ
ਉਹ ਰਾਮ ਰਾਮ ਕਹਿੰਦਾ ਕਹੀ ਜਾਓ, ਰਾਮ ਨਾਮ ਮਿਲ ਜੂ, ਸਹੀ ਰਾਮ ਨਾਮ।
ਹੂੰ। ਠੀਕ ਹੈ ਜੀ।
ਨਾਮ ਨਾ ਜਾਣਿਆ ਰਾਮ ਕਾ ਮੂੜੇ, ਇਹਦਾ ਮਤਲਬ ਹੈ ਰਾਮ ਕਾ ਨਾਮ ਕੋਈ ਜਾਣਦਾ ਨਹੀਂ ਸੀ।
ਹੂੰ ਹੂੰ। ਹੂੰ ਹੂੰ।
ਠੀਕ।
ਸਮਝਿਆ ਨਹੀਂ?
ਹੂੰ ਹੂੰ।
ਨਾਮ ਬਿਨਾ ਜਗ ਕਮਲਾ ਫਿਰੇ, ਗੁਰਮੁਖੀ ਨਜ਼ਰ ਨਹੀਂ ਆਇਆ।
ਹੂੰ ਹੂੰ।
ਜਗ ਤਾਂ ਰਾਮ ਰਾਮ ਕਰਦਾ ਜ਼ਰੂਰ ਹੈ, ਨਾਮ ਮਿਲਿਆ ਕਿਸੇ ਨੂੰ ਨਹੀਂ ਹੈ, ਸਾਰੇ ਕਮਲੇ ਹੋਏ ਫਿਰਦੇ ਨੇ।
ਠੀਕ ਹੈ ਜੀ।
ਇਹ Gurbani ਪੱਕਾ ਹੀ ਪੱਖਾਂ ਤੋਂ ਜਾਂ ਟਿੱਪਣੀਆਂ ਕਰ ਰਹੀ ਹੈ,
ਹੂੰ ਹੂੰ।
ਇਹ ਕੀ ਸੰਕੇਤ ਕਰ ਰਹੀ ਹੈ, ਇਹ ਗੱਲ ਸਮਝਣ ਦੀ ਲੋੜ ਹੀ ਨਹੀਂ ਸਮਝੀ।
ਹੂੰ ਹੂੰ।
ਸੰਤਾਂ ਨੇ ਤਾਂ ਸਮਝਾਉਣ ਇਹ ਤਾਂ ਜਾਣ ਹੀ ਨਹੀਂ ਦਿੱਤਾ।
ਠੀਕ ਹੈ ਜੀ।
ਵਿਦਵਾਨਾਂ ਨੂੰ ਅਕਲ ਹੀ ਨਹੀਂ ਆਈ।
ਹੂੰ ਹੂੰ।
ਵਿਦਵਾਨਾਂ ਕੋਲ ਅਕਲ ਹੁੰਦੀ ਨਹੀਂ ਹੈ,
ਹਾਂਜੀ।
ਵਿਦਵਾਨ ਨੂੰ ਅਕਲ ਆ ਜਾਂਦੀ ਹੈ,
ਹੂੰ ਹੂੰ।
ਬੁੱਧੀ ਨਹੀਂ ਹੈ। ਬੁੱਧੀ ਹੋਵੇ ਤੇ ਪੜ੍ਹੇ ਜਾਓ,
ਹਾਂਜੀ।
ਅਕਲ ਹੋਈ ਹੈ ਜਾਂ ਅਕਲ ਹੈ ਨਹੀਂ।
ਹੂੰ ਹੂੰ।
ਜਿਹੜੀ ਸਾਡੇ ਕੋਲ ਚੀਜ਼ ਨਾ ਹੋਵੇ ਉਹਦੀ ਸਟੱਡੀ ਕਰਾਂਗੇ ਅਸੀਂ।
ਹਾਂਜੀ।
ਸਟੱਡੀ ਦਾ ਖੋਜ ਉਸੇ ਦੀ ਕਰਨੀ ਜੋ ਹੈ ਨਹੀਂ,
ਹੂੰ ਹੂੰ।
ਬੁੱਧੀ ਨਹੀਂ। ਵਿਦਵਾਨ ਜਦ ਖੋਜੀ ਬਣ ਜਾਂਦਾ ਫਿਰ ਜੇ ਤਾਂ ਪੜ੍ਹਦੇ ਸੀ Gurbani ਤੋਂ,
ਹਾਂਜੀ।
ਫਿਰ ਤਾਂ ਜਾਂਦੀ ਅਕਲ ਆ।
ਠੀਕ ਹੈ ਜੀ।
ਅਸੀਂ Gurbani ਨੂੰ ਪੜ੍ਹਦੇ ਰਹੇ ਆਪਣੀ ਅਕਲ ਨਾਲ, ਇਹਨੂੰ ਆਪਣੀ ਅਕਲ ਇਹਦੇ ਤੇ ਲੱਦ ਕੇ ਰੱਖੀ Gurbani ਤੇ, ਆਪਣੀ ਅਕਲ ਲੱਦ ਕੇ।
ਹੂੰ ਹੂੰ।
ਵਿਦਵਾਨ ਆਪਣੀ ਅਕਲ ਲੱਦ ਕੇ ਪੜ੍ਹਦੇ ਨੇ Gurbani ਤੇ,
ਠੀਕ ਹੈ ਜੀ।
ਆਪਣੀ ਅਕਲ ਲੱਦ ਕੇ ਅਸਰ ਉਹਦਾ ਕਰਦੇ ਨੇ ਉਹ
ਮਖਿਆਨ।
ਵਿਖਿਆਨ, ਅਰਥ ਵਿਖਿਆਨ ਕੋਈ ਗੱਲ।
ਠੀਕ ਹੈ ਜੀ।
ਫਿਰ Gurbani ਦੇ ਅਰਥ ਆਪਣੀ ਅਕਲ ਤੋਂ ਥੋੜੇ ਬਣਾ ਦਿੰਦੇ, ਇਹ ਜਿਹੇ ਬਣਾ ਦਿੰਦੇ ਜਿਹੇ ਜਿਹੀ ਅਕਲ।
ਹਾਂਜੀ। ਜੇ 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 ਆਪਾਂ ਪੜ੍ਹ ਰਹੇ ਹਾਂ। ਹਾਂਜੀ। ਰਾਮ ਸੰਗ ਨਾਮਦੇਵ ਜਨ ਕੋ ਪ੍ਰਤਿਗਿਆ ਆਈ, ਏਕਾਦਸ਼ੀ ਬ੍ਰਤ ਰਹੈ ਕਾਹੇ ਕੋ ਤੀਰਥ ਜਾਈ।
ਨਾਮ ਦੇ ਸੰਗ
ਰਾਮ ਸੰਗ,
ਜਿਹੜੀ ਹੈ, ਨਾਮ ਸੰਗ ਰਾਮਦੇਵ ਨੂੰ,
ਰਾਮ ਸੰਗ, ਰਾਮ ਸੰਗ ਨਾਮਦੇਵ ਜਨ ਕੋ ਪ੍ਰਤਿਗਿਆ ਆਈ।
ਆਹ ਨਾਮਦੇਵ ਜਾਣ, ਨਾਮਦੇਵ ਆਪੇ ਜਾਣਾ।
ਠੀਕ ਹੈ ਜੀ।
ਨਾਮਦੇਵ ਨੇ ਜਦ ਜਾਣ ਲਿਆ, ਉਹ ਪ੍ਰਤੀਗਿਆ ਇਹ ਹੋਈ,
ਹਾਂਜੀ। ਹੂੰ ਹੂੰ।
ਪ੍ਰਤੀਗਿਆ ਇਹ ਹੋ ਗਈ।
ਹੂੰ ਹੂੰ।
ਪ੍ਰਤੀਗਿਆ ਹੁੰਦਾ ਕੋਈ ਚੀਜ਼ ਦਾ ਵਾਅਦਾ ਕਰ ਲੈਣਾ,
ਅੱਛਾ ਜੀ।
ਇਹ ਵਾਅਦਾ ਹੋ ਗਿਆ।
ਹਾਂ ਹਾਂ।
ਹਾਂ,
ਏਕਾਦਸ਼ੀ ਬ੍ਰਤ ਰਹੈ ਕਾਹੇ ਕੋ ਤੀਰਥ ਜਾਈ।
ਕਿ ਇਕਾਦਸ਼ੀ ਵਰਤ ਰਹਿਣਾ, ਮੈਂ ਤੀਰਥ ਤੇ ਨਹੀਂ ਜਾਣਾ।
ਹੂੰ ਹੂੰ।
ਇਕਾਦਸ਼ੀ ਵਰਤ, ਵਰਤ ਕੀ ਹੁੰਦਾ?
ਹੂੰ ਹੂੰ। ਅੱਛਾ ਜੀ।
ਇੱਕੋ ਦਿਸ਼ਾ ਵੱਲ ਜਾਣਾ, ਦੂਈ ਦਿਸ਼ਾ ਵੱਲ ਜਾਣਾ ਹੀ ਨਹੀਂ।
ਹੂੰ
ਏਕਾਦਸ਼ੀ ਕੋ ਦਿਸ਼ਾ ਵੱਲ ਜਾਣਾ, ਅੰਦਰ ਨੂੰ ਜਾਣਾ, ਬਾਹਰ ਨਿਕਲਣਾ ਹੀ ਨਹੀਂ।
ਹਾਂ ਹਾਂ। ਹੂੰ।
ਅੰਦਰੋਂ ਹੀ ਖਾਣਾ, ਅੰਦਰੋਂ ਹੀ ਪੀਣਾ, ਅੰਦਰੋਂ ਹੀ ਪਹਿਨਣਾ। ਇਹ ਵਰਤ ਹੈ ਆਤਮਾ ਦੇ ਲੈਵਲ ਦਾ।
ਅੱਛਾ ਅੱਛਾ। ਹਾਂ ਹਾਂ, ਵਰਤ ਰਹਿ, ਠੀਕ ਹੈ ਜੀ।
ਆਤਮਾ ਦੇ ਲੈਵਲ ਦਾ ਖਾਣਾ,
ਹੂੰ ਹੂੰ।
ਆਤਮਾ ਦੇ ਲੈਵਲ ਤੇ ਜੋ ਖਾਣਾ ਇਸ ਘਰ ਮੇਂ ਹੈ ਸੋ ਤੂੰ ਢੂੰਡ ਖਾਏ,
ਹੂੰ
ਹੋਰ ਕਿਸੇ ਤੋਂ ਅਕਲ ਲੈਣ ਨਹੀਂ ਜਾਣਾ, ਔਰ ਕਿਸੇ ਕੇ ਕਾਹੇ ਤੂੰ ਜਾਏ।
ਹੂੰ। ਕਾਹੇ।
ਆਤਮਾ ਦੀ ਆਵਾਜ਼ ਤੋਂ
ਠੀਕ ਹੈ ਜੀ।
ਇਹ ਪ੍ਰਤੀਗਿਆ ਕਰੀ ਕਿ ਬਾਹਰਲੇ ਪਾਸੇ ਏਕਾਦਸ਼ੀ, ਇਹਨਾਂ ਦੇ ਇਕਾਦਸ਼ੀ ਨੂੰ ਕਹਿੰਦੇ ਨੇ 10 ਤੇ 1 11 ਨੂੰ।
ਹਾਂ, ਜਿਹੜਾ ਉਹ ਚੰਦ ਦੇ ਹਿਸਾਬ ਨਾਲ ਕਹਿੰਦੇ ਆ, ਮੈਨੂੰ ਲੱਗਦਾ ਹੈ।
ਹਾਂ, ਇੱਥੇ ਦਿਸ਼ਾ ਦੇ ਤੌਰ ਤੇ
ਹਾਂਜੀ। ਅੱਛਾ, ਇੱਥੇ ਦਿਸ਼ਾ ਦੇ ਤੌਰ ਤੇ।
ਏਕਾ ਦਿਸ਼ਾ, ਅਸੀਂ ਇਹ ਕਰ ਇਹਦੇ ਅਰਥ ਦਿਸ਼ਾ ਦੇ ਤੌਰ ਤੇ ਕਰਾਂਗੇ।
ਹੂੰ ਹੂੰ। ਠੀਕ ਹੈ ਜੀ। ਵੀ
ਆ ਵੀ ਹੁੰਦਾ ਦਸ਼ਾ,
ਇੱਕ ਦਿਸ਼ਾ ਵੱਲ ਜਾਣ ਦਾ ਵਰਤ ਲੈ ਲਿਆ, ਠੀਕ ਹੈ ਜੀ।
ਬਸ ਇੱਕੋ ਦਿਸ਼ਾ ਵੱਲ ਜਾਣਾ, ਦੁਬਿਧਾ ਨਹੀਂ ਰੱਖਣੀ, ਦੁਬਿਧਾ ਖਤਮ।
ਹੂੰ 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 ਹੂੰ
ਦੋਵੇਂ ਪਾਸੇ ਦੀ ਦੌੜ ਹੈ ਹੁਣ ਸਾਡੀ, ਦੁਬਿਧਾ ਛੱਡ ਤਿਆਗ ਦੇਣੀ, ਦੁਬਿਧਾ ਦਾ ਤਿਆਗ ਹੋ ਗਿਆ, ਇੱਕੋ ਦਿਸ਼ਾ ਵੱਲ ਹੋ ਗਿਆ ਸਾਰਾ ਧਿਆਨ,
ਹੂੰ। ਠੀਕ ਹੈ ਜੀ।
ਦੂਜੇ ਪਾਸੇ ਧਿਆਨ ਜਾਣ ਹੀ ਨਹੀਂ ਦੇਣਾ।
ਹੂੰ
ਸਭ ਕੁਝ ਘਰ ਮੈਂ, ਬਾਹਰ ਨਹੀਂ, ਬਾਹਰ ਟੋਲੇ ਸੇ ਭਰਮ ਭੁਲਾਈ। ਬਸ
ਹੂੰ। ਠੀਕ ਹੈ ਜੀ।
ਜੋ ਪ੍ਰਾਪਤੀ ਅੰਦਰੋਂ ਹੀ ਹੋਣੀ ਹੈ, ਬਾਹਰੋਂ ਕੁਝ ਪ੍ਰਾਪਤੀ ਨਹੀਂ ਹੋਣੀ, ਬਾਹਰ ਲੋੜ ਹੀ ਨਹੀਂ ਜਾਣ ਦੀ, ਝਾਕਣ ਦੀ ਲੋੜ ਨਹੀਂ, ਬਾਹਰੋਂ ਕੋਈ ਸੁਣਨ ਦੀ ਲੋੜ ਨਹੀਂ, ਬਾਹਰੋਂ ਕੋਈ ਸਮਝਣ ਦੀ ਲੋੜ ਨਹੀਂ।
ਹੂੰ ਹੂੰ। ਠੀਕ ਹੈ। ਹੂੰ ਹੂੰ। ਕਾਹੇ।
ਨਾਮ ਤੋਂ ਬਾਅਦ ਪ੍ਰਤੀਗਿਆ ਆਈ ਹੈ। ਨਾਮ ਦੇਖੋ, ਨਾਮ ਤੋਂ ਬਾਅਦ ਪ੍ਰਤੀਗਿਆ ਆਈ ਹੈ।
ਹਾਂਜੀ।
ਜੋ ਬਾਹਰ ਵਾਲਾ ਸੱਚ ਸਮਝ ਆ ਗਿਆ, ਉਹ ਤੋਂ ਬਾਅਦ ਪ੍ਰਤੀਗਿਆ ਹੈ।
ਠੀਕ ਹੈ ਜੀ।
ਪਹਿਲਾਂ ਨਹੀਂ ਹੈ, ਉਦੋਂ ਪਹਿਲਾਂ ਸਭ ਕੁਝ ਬਾਹਰੋਂ ਮਿਲਣਾ।
ਹੂੰ। ਠੀਕ ਹੈ ਜੀ।
ਜੇ ਕੋਈ ਹਾਂ ਤੋੜ ਮਰੋੜ ਕੇ ਵੀ ਅਰਥ ਤੋੜ ਮਰੋੜ ਵੀ ਦਿੰਦੇ ਨੇ ਵਿਦਵਾਨ, ਦੇਖੋ ਜੀ ਆ ਕਹਿਤਾ।
ਹਾਂਜੀ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਉਹ ਤਾਂ ਕਹਿੰਦੇ ਆ ਏਕਾਦਸ਼ੀ ਵਰਤ ਰਹੇ ਕਾਹੇ ਕੋ ਤੀਰਥ ਨਾਈ। ਕਹਿੰਦੇ ਪ੍ਰਭੂ ਦੇ ਚਰਨਾਂ ਵਿੱਚ ਜੁੜ ਕੇ ਦਾਸ ਨਾਮਦੇਵ ਨੂੰ ਨਿਸ਼ਚਾ ਆ ਗਿਆ ਹੈ ਕਿ ਕਿਸੇ ਇਕਾਦਸ਼ੀ ਆਦਿਕ ਵਰਤ ਦੀ ਲੋੜ ਨਹੀਂ ਤੇ ਮੈਂ ਤੀਰਥਾਂ ਉੱਤੇ ਵੀ ਕਿਉਂ ਜਾਵਾਂ।
ਹਾਂ, ਤੇ ਉਹਦਾ ਨਹੀਂ
ਹਾਂਜੀ।
ਉਹ ਕਦੋਂ ਕਹਿੰਦਾ ਵਰਤ ਦੀ ਲੋੜ ਨਹੀਂ, ਉਹਨੇ ਕਦ ਕਿਹਾ ਵਰਤ ਦੀ ਲੋੜ ਨਹੀਂ, ਨਾਮਦੇਵ ਨੇ ਕਦ ਕਿਹਾ ਵਰਤ ਦੀ ਲੋੜ ਨਹੀਂ।
ਹੂੰ ਹੂੰ। ਇਹਨਾਂ ਨੂੰ ਇਹ ਲੱਗਦਾ ਵੀ ਰਹਿ ਅੱਖਰ ਹੈ ਜਿਹੜਾ ਰੱਖਣ ਨੂੰ ਰਹਿ ਗਿਆ ਲਿਖ ਕੇ ਲਿਖਿਆ, ਕੋਈ ਲੋੜ ਨਹੀਂ ਰਹਿ ਗਈ।
ਵਾਹ ਬਈ ਵਾਹ, ਚੰਗੀ ਗੱਲ ਹੈ। ਪ੍ਰਤਿਗਿਆ ਫਿਰ ਕਾਹਦੀ ਆਈ ਹੈ?
ਹੂੰ ਹੂੰ।
ਇਹ ਪ੍ਰਤਿਗਿਆ ਆਈ ਹੈ।
ਉਹ ਪ੍ਰਤਿਗਿਆ ਉਹਨਾਂ ਨੂੰ ਲੱਗਦਾ ਵੀ ਦੋ ਚੀਜ਼ਾਂ ਕਰਨੀਆਂ, ਇੱਕ ਤਾਂ ਇਕਾਦਸ਼ੀ ਦਾ ਵਰਤ ਨਹੀਂ ਰੱਖਣਾ ਤੇ ਦੂਆ ਤੀਰਥ ਤੇ ਨਹੀਂ ਜਾਣਾ। ਇਸ ਤਰ੍ਹਾਂ ਅਰਥ ਕਰ।
ਫਿਰ ਕਰਨਾ ਕੀ ਹੈ? ਕਰਨਾ ਕੀ ਹੈ?
ਇਹ ਹੁਣ ਸ਼ਾਇਦ ਉਹਨਾਂ ਨੂੰ ਹੋਵੇ ਵੀ ਅਗਲੀ ਲਾਈਨ 'ਚ ਲਿਖਿਆ ਹੋਇਆ, ਪਰ ਉਹਨਾਂ ਨੇ ਇਸ ਅਗਲੀ ਲਾਈਨ ਹੈਗੀ ਜੀ, ਭਨਤ ਨਾਮਦੇਉ ਸੁਕ੍ਰਿਤ ਸੁਮਤ ਭਏ, Gurmat RAM ਕਹਿ ਕੋ ਕੋ ਨਾ ਬੈਕੁੰਠ ਗਏ।
ਦੇਖ ਲਓ ਅਗਲੀ ਲਾਈਨ। ਫਿਰ ਕਿੱਥੇ ਇਹ ਸੁਕ੍ਰਿਤੀ ਹੈ?
ਹੂੰ ਹਾਂ ਹਾਂ ਹਾਂ
ਖੋਜਣਾ, ਬਾਹਰੋਂ ਖੋਜਣਾ ਸੁਕ੍ਰਿਤੀ ਹੈ,
ਹਾਂ ਹਾਂ।
ਅੰਦਰ ਖੋਜਣਾ, ਅੰਤਰ ਧਿਆਨ ਰਹਿਣਾ ਸੁਕ੍ਰਿਤੀ ਹੈ।
ਬਾਹਰੋਂ ਖੋਜਣਾ ਦੁੱਖ ਰੀਤੀ ਹੈ।
ਬਾਹਰੋਂ ਖੋਜਣਾ ਸੁਕ੍ਰਿਤੀ ਹੈ,
ਹੂੰ
ਉਹ ਦੁਕ੍ਰਿਤੀ ਹੈ, ਬੁਰਾ ਕੰਮ ਹੈ ਬਾਹਰੋਂ ਖੋਜਣਾ। ਬਾਹਰ ਤਾਂ ਮਾਇਆ,
ਹੂੰ ਹੂੰ
ਮਾਇਆ ਚ ਹੋਰ ਲਿਪਟ ਜੂਗਾ।
ਹੂੰ। ਤੀਰਥ ਨਾਈ ਮਾਇਆ ਹੈ ਜੀ, ਕਾਹੇ ਕੋ ਤੀਰਥ ਜਾਈ ਮਾਇਆ ਹੈ।
ਤੀਰਥ ਤੇ ਜਾਊ, ਬਾਹਰ ਵੀ ਮਾਇਆ ਹੀ ਹੈ।
ਹੂੰ
ਤੀਰਥ ਤੇ ਕੋਈ ਦੇਵੀ ਦੇਵਤੇ ਮਾਇਆ,
ਠੀਕ ਹੈ ਜੀ।
ਉਹ ਪਹਿਲਾ ਹੈ ਇਹਨਾਂ ਦਾ। ਫਿਰ ਉੱਥੇ ਤਾਂ ਬੀਟਲ ਪਹਿਲਾ ਬਾਹਰ ਤਾਂ
ਹਾਂਜੀ,
ਬੀਟਲ ਨੇ ਪਹਿਲਾ, ਫਿਰ ਉਹ ਉਹਦੇ ਨਾਲ ਆਪ ਪਵਿੱਤਰ ਕਿਵੇਂ ਹੋ ਜਾਊਗਾ?
ਠੀਕ ਹੈ ਜੀ।
ਹਾਂਜੀ,
ਹਾਂਜੀ, ਫਿਰ ਇਹ ਦੱਸ ਦਿਓ ਵੀ ਇਕਾਦਸ਼ੀ ਬ੍ਰਤ ਰਹਿ ਕਾਹੇ ਕੋ ਤੀਰਥ ਜਾਈ, ਮਤਲਬ ਇੱਕੇ ਪਾਸੇ ਦੀ ਜਿਹੜੀ ਮੈਂ ਡਾਇਰੈਕਸ਼ਨ ਲਈ ਹੈ, ਇਹਦਾ ਮੇਰਾ ਬ੍ਰਤ ਰਹਿ ਜਵੇ ਤੇ ਤੀਰਥ ਜਾਣਾ ਛੁੱਟ ਜਵੇ, ਇਹੀ ਗੱਲ ਹੈ ਜੀ?
ਹਾਂ, ਏਕਾਦਸ਼ੀ ਵਰਤ ਰਹਿਣਾ, ਤੀਰਥ ਤੇ ਜਾਣਾ ਨਹੀਂ।
ਅੱਛਾ ਜੀ, ਤੀਰਥ ਨਹੀਂ ਜਾਣਾ, ਠੀਕ
ਤੇ ਜੇ ਤੀਰਥ ਤੇ ਜਾਣ ਦਾ ਖਿਆਲ ਹੋਊ, ਉਹ ਦੂਏ ਪਾਸੇ ਦੀ ਦੌੜ ਬਾਹਰ ਲਈ ਹੋ ਜੂ, ਕੱਲੀ ਰਹਿਣੀ।
ਠੀਕ। ਹਾਂ।
ਤੀਰਥ ਜਾਣ ਦਾ ਖਿਆਲ ਹੈ ਜਿਹੜਾ ਬਾਹਰ ਮੁਖੀ ਹੋ ਜਾਊਗਾ।
ਹੂੰ ਹੂੰ। ਠੀਕ ਹੈ ਜੀ। ਇਹ ਖੋਜ ਤੋਂ ਬਿਨਾਂ ਇਹ ਅਰਥ ਕਰਨੇ ਬੜੇ ਔਖੇ ਆ ਜੀ, ਸਾਨੂੰ ਵੀ ਐਂ ਹੀ ਲੱਗਦਾ ਜੇ ਪੜੋ ਵੀ ਇਕਾਦਸ਼ੀ ਵੀ ਛੱਡਤੀ ਤੇ ਤੀਰਥ ਵੀ ਛੱਡਤੇ।
ਹੁਣ
ਇਹ ਖੋਜ ਦਾ ਵਿਸ਼ਾ।
ਛੱਡਤਾ ਦਿੱਤੇ, ਪਰ ਪ੍ਰਤਿਗਿਆ ਕਾਹਦੀ ਆਈ ਹੈ?
ਪ੍ਰਤਿਗਿਆ ਨੂੰ ਇਹੀ ਲੱਗਦਾ ਵੀ ਨਾ ਇਕਾਦਸ਼ੀ ਤੇ ਜਾਣਾ, ਨਾ ਵਰਤ ਤੇ ਜਾਣਾ, ਨਾ ਜਾਣਾ ਹੈਗਾ ਆਪਣੇ ਨਹਾਉਣ ਜਾਣਾ।
ਇਕਾਦਸ਼ੀ ਵਰਤ ਰਹੇ ਕਿ ਹੈ ਹੁਣ?
ਹਾਂਜੀ, ਪਹਿਲਾਂ ਰਹੇ ਦਾ ਅਰਥ ਕੀਤਾ ਹੈਗਾ, ਰਹਿ ਗਿਆ ਹੈ, ਫਿਰ ਕਹਿੰਦੇ ਕੋਈ ਲੋੜ ਨਹੀਂ ਰਹੀ।
ਇਹ ਬਿਲਕੁਲ ਗਲਤ ਹੈ, ਇਹ ਤਾਂ ਕੋਲੋਂ ਬਣਾਇਆ ਹੈ। ਇਕਾਦਸ਼ੀ ਵਰਤ ਰਹੇ ਚਾਹੀਦਾ ਹੈ,
ਹਾਂ। ਹੂੰ
ਇਹ ਵਰਤ ਹੈ ਸਾਡਾ।
ਅੱਛਾ ਜੀ। ਵਰਤ ਦਾ ਮਤਲਬ ਵੀ ਇਹੀ ਹੁੰਦਾ ਵੀ ਇਹ ਵੀ ਪ੍ਰਤੀਗਿਆ ਹੀ ਹੈ।
ਹੁੰਦਾ ਪ੍ਰਤਿਗਿਆ, ਵਰਤ ਨਹੀਂ ਤੋੜਨਾ, ਵਰਤ ਪ੍ਰਤਿਗਿਆ ਹੀ ਹੁੰਦੀ ਹੈ। ਰੋਟੀ ਨਹੀਂ ਖਾਣੀ ਸ਼ਾਮ ਤੱਕ,
ਠੀਕ ਹੈ ਜੀ।
ਕੁਝ ਵੀ ਹੋ ਜਵੇ, ਰੋਜ਼ਾ ਰੱਖਣਾ ਚਾਹੇ ਮਰ ਜਵੇ, ਪਾਣੀ ਨਹੀਂ ਪੀਣਾ।
ਹਾਂ ਹਾਂ।
ਪ੍ਰਤਿਗਿਆ ਹਠ ਨੂੰ ਕਹਿੰਦੇ ਨੇ,
ਹਾਂ।
ਪ੍ਰਤਿਗਿਆ ਵਿੱਚ ਹਠ ਹੋ ਗਏ ਹੈ।
ਠੀਕ ਹੈ ਜੀ।
ਪਰ ਮੇਰੀ ਪ੍ਰਤਿਗਿਆ ਇਹ ਹੈ ਵੀ ਇੱਕ ਪਾਸੇ ਹੀ ਰਹਿਣਾ, ਦੂਜੇ ਪਾਸੇ ਜਾਣਾ ਹੀ ਨਹੀਂ।
ਠੀਕ ਹੈ ਜੀ।
ਇਕਾਦਸ਼ੀ ਵਰਤ ਰਹੇ, ਇਕਾਦਸ਼ਾ ਵਿੱਚ ਰਹਿਣਾ, ਇਹ ਵਰਤ ਹੈ ਮੇਰਾ।
ਹਾਂ।
ਦੂਈ ਚੀਜ਼ ਹੈ ਜਿਹੜੀ ਬਾਹਰ ਦੇਖੋ, ਦੂਆ ਖਿਆਲ ਜਦ ਪੈਦਾ ਹੁੰਦਾ ਨਾ ਅੰਦਰ, ਵਰਤ ਟੁੱਟ ਜਾਂਦਾ।
ਠੀਕ ਹੈ ਜੀ।
ਜਦੋਂ ਥਾਲੀ ਚੱਕੀ ਹੈ ਰਾਮਾਨੰਦ ਨੇ
ਹੂੰ ਹੂੰ
ਮੰਦਰ ਜਾਣ ਵਾਲੀ,
ਹੂੰ
ਫਿਰ ਉਹਨੇ ਸੋਚਿਆ ਮੇਰਾ ਤਾਂ ਵਰਤ ਟੁੱਟ ਗਿਆ।
ਹੂੰ
ਗੁਰ ਬ੍ਰਹਮ ਬਤਾਇਓ ਮਨੈ ਮਾਹੇ,
ਹੂੰ
ਉਹੀ ਗੱਲ ਹੈ, ਬਿਲਕੁਲ ਉਹੀ ਗੱਲ ਹੈ।
ਹੂੰ
ਹਾਂ, ਅੰਦਰ ਹੈ ਬ੍ਰਹਮ, ਉਹਦੇ ਨਾਲ ਜੁੜਿਆ ਰਹਿ। ਜਿੱਦਣ ਤੇਰਾ ਖਿਆਲ ਆ ਗਿਆ ਬਾਹਰ ਵਾਲਾ ਵੀ ਹੈ, ਵਰਤ ਟੁੱਟ ਜੂਗਾ, ਫਿਰ ਭਰਮ ਪੈਦਾ ਹੋ ਜੂ,
ਹੂੰ ਹੂੰ
ਵਿਸ਼ਵਾਸ ਨਹੀਂ ਰਹਿਣਾ, ਵਿਸ਼ਵਾਸ ਡੋਲ ਜੂਗਾ।
ਹੂੰ
ਇਹ ਹੈ ਵਰਤ।
ਹੂੰ ਹੂੰ
ਉਹ ਵਿਸ਼ਵਾਸ ਡੋਲ ਜੂ, ਇੰਨੀ ਗੱਲ ਤੇ ਡੋਲ ਗਿਆ ਸੀ ਉਹਦਾ ਵਿਸ਼ਵਾਸ, ਤੇ ਥਾਲੀ ਨਾਲ ਰੱਖਦਾ ਰਹਿ ਗਿਆ ਸੀ ਉਹ ਜਿਹਾ ਉਹ ਜਿਹਾ।
ਹੂੰ। ਠੀਕ ਹੈ ਜੀ।
ਜੇ ਰਾਮਾਨੰਦ ਥਾਲੀ ਨਾ ਰੱਖਦਾ, ਚਲਿਆ ਜਾਂਦਾ ਮੰਦਰ,
ਹੂੰ
ਫਿਰ ਕੀ ਸੀ? ਵੀ ਕੁਝ ਵੀ ਨਹੀਂ।
ਹੂੰ।
ਹੁਣ ਭਗਤ ਹੈ, ਵਰਤ ਰੱਖਿਆ ਤਾਂ ਭਗਤ ਬਣ ਗਿਆ, ਭਗਤੀ ਤੇ ਪੱਕਾ ਹੋ ਗਿਆ, ਪੂਰਾ ਹੋ ਗਿਆ, ਡੋਲ ਜਾਂਦਾ ਗਿਆ ਸੀ।
ਠੀਕ ਹੈ ਜੀ। ਹੂੰ।
ਆਹੀ ਵਰਤ ਰੱਖੇ, ਇਹਨੂੰ ਵਰਤ ਕਹਿੰਦੇ ਨੇ।
ਠੀਕ ਹੈ ਜੀ। ਭਨਤ ਨਾਮ ਦਿਓ ਸੁਕ੍ਰਿਤ ਸੁਮਤ ਭਏ, Gurmat RAM ਕਹਿ ਕੋ ਕੋ ਨਾ ਬੈਕੁੰਠ ਗਏ।
ਜਿਹੜਾ Gurmat, ਦੇਖੋ Gurmat ਨਾਮ ਹੈ ਹੁਣ ਇਹ
ਹੂੰ ਹੂੰ। Gurmat RAM।
Gurmat ਵਾਲਾ ਰਾਮ ਹੈ,
ਹੂੰ ਹੂੰ
ਮਨਮਤ ਵਾਲਾ ਰਾਮ ਨਹੀਂ ਹੈ, ਮਤ ਵਾਲਾ ਰਾਮ ਨਹੀਂ ਹੈ, ਕਿਸੇ ਮਤ ਵਾਲਾ ਰਾਮ ਨਹੀਂ ਹੈ।
ਹੂੰ ਹੂੰ ਹੂੰ।
Gurmat ਵਿੱਚ ਜਿਹਨੂੰ ਰਾਮ ਕਿਹਾ, ਉਹ ਕਹੇ ਤੇ ਕਿਹੜਾ ਹੈ ਜਿਹੜਾ ਬੈਕੁੰਠ ਨਹੀਂ ਗਿਆ।
ਹਾਂ,
ਸ਼ਰਤ ਹੈ ਰਾਮ ਦੇ ਨਾਲ, ਸ਼ਰਤ ਹੈ Gurmat ਰਾਮ।
Gurmat RAM, ਇੱਥੇ ਗੱਲ ਕਲੀਅਰ ਹੋਈ ਜੀ ਆ ਕੇ ਅੱਜ।
ਹਾਂ, ਸ਼ਰਤ ਇਹ ਆ, Gurmat ਵਾਲੇ ਰਾਮ ਦੀ ਗੱਲ ਹੈ, ਦੂਜੇ ਰਾਮ ਦੀ ਗੱਲ ਨਹੀਂ ਹੈ।
ਹੂੰ।
ਜਿਹੜੇ ਕਹਿੰਦੇ ਨੇ ਇੰਨੀ ਵਾਰ ਰਾਮ ਆਇਆ ਜੀ, ਰਾਮ ਹੋਈ ਹੈ, ਰਾਮ ਉਹ ਕਿੱਥੇ ਆ? ਲਿਖਿਆ ਹੋਇਆ Gurmat ਵਾਲਾ ਰਾਮ।
ਹਾਂਜੀ।
ਇਹ ਕਿੱਥੇ ਜਾਊਗਾ?
ਹੂੰ
ਇਹ ਗੱਲਾਂ ਕਿਉਂ ਲੁਕੋਈਆਂ ਗਈਆਂ?
ਹੂੰ
ਕਿਸੇ ਸਾਜ਼ਿਸ਼ ਦੇ ਤਹਿਤ ਲੁਕੋਈਆਂ ਗਈਆਂ ਜਾਂ ਉਹੀ ਬੇਅਕਲੇ ਸੀਗੇ?
ਹੂੰ।
ਇਹ ਪੜ੍ਹਨ ਵਾਲੇ ਬੇਅਕਲੇ ਸੀ, ਉਹਨਾਂ ਨੇ ਧਿਆਨ ਨਾਲ ਪੜ੍ਹਿਆ ਹੀ ਨਹੀਂ।
ਹਾਂ
ਇਹ ਅਕਲ ਸੁੱਤੀ ਪਈ ਸੀ, ਬੁੱਧੀ ਸੁੱਤੀ ਪਈ ਸੀ।
ਹਾਂ
ਇਹ ਉਹ ਦੱਸਣ ਜਿਹੜੇ ਉਹਨਾਂ ਦੀ ਹੁਣ ਫੇਵਰ 'ਚ ਖੜੇ ਨੇ,
ਹਾਂ ਹਾਂ।
ਵੀ ਜੇ ਤਾਂ ਉਹਨਾਂ ਨੇ ਜਾਣ ਕੇ ਲੁਕੋਏ
ਹੂੰ ਹੂੰ।
ਆ ਤਾਂ ਅਪਰਾਧੀ ਨੇ,
ਠੀਕ ਹੈ ਜੀ।
ਜੇ ਚਲੋ ਉਹਨਾਂ ਦੇ ਲੋਕ ਦੇ ਪਤਾ ਨਹੀਂ ਲੱਗਿਆ ਤਾਂ ਉਹ ਬੇਵਕੂਫ ਸੀ।
ਹੂੰ ਹੂੰ।
ਜਿਹੜੇ ਫਿਰ ਸਪੋਰਟ ਕਰਦੇ ਨੇ, ਇਹ ਕੌਣ ਨੇ ਫਿਰ? ਇਹ ਅਕਲ ਵਾਲੇ ਨੇ, ਬੇਵਕੂਫ ਨੇ,
ਠੀਕ ਹੈ ਜੀ।
ਜਾਂ ਚਾਹੁੰਦੇ ਨੇ ਵੀ ਬੇਵਕੂਫ ਰਹਿਣ, ਸਿੱਖਾਂ ਨੂੰ ਅਸਲ ਦਾ ਪਤਾ ਹੀ ਨਹੀਂ ਲੱਗੇ ਸੱਚ ਦਾ।
ਹੂੰ ਹੂੰ।
ਇਹ ਆਪਣੀ ਸਥਿਤੀ ਜਿਹੜੀ ਹੈ ਸਪਸ਼ਟ ਕਰਦੇ ਨੇ ਇਸ ਗੱਲ ਤੇ ਆਪਣੀ ਪੋਜੀਸ਼ਨ ਕਲੀਅਰ ਕਰਨ
ਹਾਂਜੀ।
ਜਿਹੜੇ ਟੀਕੇ ਦੇ ਨਾਲ ਖੜੇ ਨੇ।
ਹੂੰ ਹੂੰ।
ਇੰਨੀਆਂ ਗਲਤੀਆਂ ਰੋਜ਼ ਆਉਂਦੀਆਂ ਨੇ ਹਰ ਸ਼ਬਦ ਦੇ ਵਿੱਚ, ਫਿਰ ਵੀ ਉਹ ਖੜੇ ਨੇ ਨਾਲ।
ਹਾਂਜੀ। ਹੂੰ ਹੂੰ।
ਆਖਰ ਗੱਲ ਕੀ ਹੈ? ਆਪਣੀ ਕਲੀਅਰ ਕਰਨ ਪੋਜੀਸ਼ਨ ਕੀ ਹੈ, ਸੱਚ ਕੀ ਹੈ, ਸੰਗਤ ਨੂੰ ਦੱਸਣ ਸੱਚ ਕੀ ਹੈ, ਤਾਂ ਕਿ ਸੰਗਤ ਉਹਨਾਂ ਦੀ ਗੱਲ ਦਾ ਅਸਰ ਕਰੇ।
ਹੂੰ ਹੂੰ। ਹੂੰ ਹੂੰ।
ਨਹੀਂ ਉਹ ਸਾਡਾ ਇਲਜ਼ਾਮ ਸੱਚ ਹੈ ਵੀ ਸਨਾਤਨੀ ਨੇ, ਸਨਾਤਨੀ ਬਣਾਉਣਾ ਚਾਹੁੰਦੇ ਨੇ ਸਿੱਖਾਂ ਨੂੰ, ਸਨਾਤਨੀ ਵਿਚਾਰਧਾਰਾ ਹੀ ਰੱਖਣੀ ਚਾਹੁੰਦੇ ਨੇ ਤੇ ਸਾਡਾ ਸੱਚ ਹੈ ਕਿ ਆਪਣੀ ਪੋਜੀਸ਼ਨ ਕਲੀਅਰ ਕਰਨ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ।
ਹਾਂਜੀ,
ਠੀਕ ਹੈ। ਤਾਂ ਭਨਤ ਨਾਮਦੇਵ ਸੁਕ੍ਰਿਤ ਸੁਮਤ ਪਏ, ਆਪਾਂ ਇਹਦਾ ਕਰਿਓ ਮਾੜਾ ਜਿਹਾ ਦੱਸਿਓ ਇੱਕ ਵਾਰ ਫਿਰ।
ਨਾਮਦੇਵ ਕਹਿੰਦਾ ਸੁਕ੍ਰਿਤ ਨਾਲ ਸਮਤ ਮਿਲ ਗਈ,
ਅੱਛਾ ਜੀ।
ਜਿਹੜੀ ਸਮਤ ਕੁਮਤੀ ਸੀ ਸਮਤ ਹੋ ਗਈ, ਬਦਲ ਗਈ ਬੁੱਧ,
ਹਾਂਜੀ।
ਸਮਤ ਪਏ ਸੁਮਤੀ ਮਤ ਵਧੀਆ ਹੋ ਗਈ।
ਹੂੰ।
ਅੱਗੇ
ਅੱਗੇ ਇਹ ਹੈ Gurmat ਰਾਮ ਕਹੈ ਕੋ ਕੋ ਨਾ ਬੈਕੁੰਠ ਗਏ।
ਬਸ ਸੁਮਤ ਇਹ ਹੋਈ ਕਿ Gurmat ਵਾਲਾ ਰਾਮ ਕਹਿਣਾ, ਉਹਨੂੰ ਦੂਆ ਨਹੀਂ ਕਹਿੰਦਾ, ਪਹਿਲਾ ਨਹੀਂ ਕਹਿੰਦਾ।
ਠੀਕ ਹੈ ਜੀ। ਹੂੰ। ਠੀਕ।
ਰਾਮ ਰਾਮ ਕਰਤਾ ਸਭ ਜਗ ਫਿਰ ਰਾਮ ਨਾ ਪਾਇਆ ਜਾਵੇ, ਉਹ ਛੱਡਤਾ। ਸੁਮਤ ਇਹ ਹੋਈ ਹੈ।
ਹੂੰ ਹੂੰ।
ਹਾਂ,
ਠੀਕ ਠੀਕ ਹੈ ਜੀ, ਇੱਥੇ ਇਹਦੀ ਸਮਾਪਤੀ ਹੈ ਜੀ।
ਆਇਆ ਮਤ ਵਿੱਚ, ਮਤ ਬਦਲ ਗਈ।
ਠੀਕ ਹੈ ਜੀ।
ਹਾਂ
ਠੀਕ ਹੈ ਜੀ, ਇੱਥੇ ਇਹ ਸ਼ਬਦ ਦੀ ਸਮਾਪਤੀ ਹੈ ਜੀ।
ਜੀ।